ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਭਲੀ ਭਾਂਤੀ ਜਾਣਦੇ ਹੋ ਜਿਹੜਾ ਕਿ ਲਾਲ ਕਿਲੇ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ShahidiShatabdi ਜੋ ਮਨਾਈ ਗਈ ਹੈ, ਬਹੁਤ ਹੀ ਸ਼ਾਨਦਾਰ ਤਰੀਕੇ ਨਾਲ, ਬਹੁਤ ਹੀ ਵੱਡੇ ਪੱਧਰ ਦੇ ਉੱਤੇ, ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਔਰ ਜੋ ਦਿੱਲੀ ਸਰਕਾਰ ਨੇ ਮਿਲ ਕੇ ਜੋ ਪ੍ਰਬੰਧ ਕੀਤੇ ਨੇ, ਉਸ ਪ੍ਰਬੰਧ ਦੇ ਵਿੱਚ ਦੁਨੀਆ ਅੱਜ ਸਾਡੀ ਸਿੱਖ ਕੌਮ ਨੂੰ ਵਾਹ ਵਾਹ ਕਰ ਰਹੀ ਹੈ ਕਿ ਹਾਂਜੀ, ਵਾਕਈ ਹੀ ਅਸੀਂ ਕੁਝ ਕਰਕੇ ਦਿਖਾਇਆ ਹੈ। ਔਰ ਇਹ ਮੈਸੇਜ ਪੂਰੀ ਦੁਨੀਆ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ShahidiShatabdi ਦਾ ਜੋ ਮੈਸੇਜ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਿੰਦੂ ਧਰਮ ਵਾਸਤੇ ਆਪਣੀ ਸ਼ਹੀਦੀ ਦਿੱਤੀ, ਕਿਸ ਤਰ੍ਹਾਂ ਪੂਰੀ ਦੁਨੀਆ ਨੂੰ ਇਹ ਜਿਹੜਾ ਇਤਿਹਾਸ ਹੈ ਪੂਰੀ ਦੁਨੀਆ ਨੂੰ ਜਾਣੂ ਹੋਇਆ ਔਰ ਪੂਰੀ ਦੁਨੀਆ ਨੇ ਇਹ ਇਤਿਹਾਸ ਦੇ ਬਾਰੇ ਦੇਖਿਆ। ਔਰ ਲੱਖੋਂ ਹਜ਼ਾਰੋਂ ਲੱਖੋਂ ਲੋਕਾਂ ਨੇ ਉੱਥੇ ਆ ਕੇ ਨਤਮਸਤਕ ਹੋਏ, ਦਰਸ਼ਨ ਕੀਤੇ। ਔਰ ਉਹ ਲਾਲ ਕਿਲ੍ਹਾ ਜਿਹੜਾ ਔਰੰਗਜ਼ੇਬ ਦਾ, ਮੁਗਲਾਂ ਦਾ ਜਿਹੜਾ ਲਾਲ ਕਿਲ੍ਹਾ ਸੀਗਾ, ਉਹਦੇ ਉੱਤੇ ਖਾਲਸਾ ਦਾ ਝੰਡਾ ਝੁਲਿਆ। ਮੈਂ ਇਸ ਚੀਜ਼ ਦੀ ਬਹੁਤ ਹੀ ਤਾਰੀਫ ਕਰਦਾ ਵਾਂ। ਇਹਦੇ ਵਿੱਚ ਚਾਹੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਹੋਣ, ਚਾਹੇ ਸਾਡੀ ਦਿੱਲੀ ਦੀ ਚੀਫ ਮਿਨਿਸਟਰ ਰੇਖਾ ਗੁਪਤਾ ਜੀ ਹੋਣ, ਮੈਂ ਕੋਈ ਪੋਲੀਟੀਕਲ ਬੰਦਾ ਨਹੀਂ ਹਾਂ, ਮੈਂ ਇੱਕ ਆਮ ਆਦਮੀ ਹਾਂ ਔਰ ਇੱਕ ਸਿੱਖ ਹੋਣ ਦੇ ਨਾਤੇ ਇਹਨਾਂ ਦਾ ਧੰਨਵਾਦ ਕਰਨਾ ਮੇਰਾ ਫਰਜ਼ ਬਣਦਾ ਹੈ ਔਰ ਸਾਡੀ ਦਿੱਲੀ ਕਮੇਟੀ ਦਾ ਵੀ। ਲੇਕਿਨ ਇਹਦੇ ਕੁਝ ਬੰਦੇ ਐਸੇ ਹੈਗੇ ਨੇ ਜਿਹੜੇ ਇਸ ਪ੍ਰੋਗਰਾਮ ਨੂੰ ਕ੍ਰਿਟੀਸਾਈਜ਼ ਕਰ ਰਹੇ ਨੇ, ਉਹ ਵੀ ਸਾਡੀ ਆਪਣੀ ਕੌਮ ਦੇ ਬੰਦੇ, ਜਿਨ੍ਹਾਂ ਨੇ ਅੱਜ ਤੱਕ ਜ਼ਿੰਦਗੀ ਅੰਦਰ ਕੁਝ ਵੀ ਐਸਾ ਕੰਮ ਨਹੀਂ ਕੀਤਾ ਕਿ ਸਾਡੀ ਕੌਮ ਉਹਨਾਂ ਉੱਤੇ ਮਾਣ ਕਰ ਸਕੇ। ਉਹ ਪਹਿਲੇ ਕਾਂਗਰਸ ਦੀ ਸਰਕਾਰਾਂ ਦੇ ਨਾਲ ਰਹੇ, ਜਿਹਦੇ ਵਿੱਚ ਮੈਂ ਗੱਲ ਕਰ ਰਿਹਾ, ਇੱਕ ਕੋਈ ਭਾਈ ਸਾਹਿਬ ਵੀਰ ਜੀ ਹੈਗੇ ਨੇ ਜਸਮੀਤ ਸਿੰਘ ਜੀ ਪ੍ਰੀਤਮਪੁਰਾ, ਉਹ ਹਰ ਚੀਜ਼ ਨੂੰ ਕ੍ਰਿਟੀਸਾਈਜ਼ ਕਰਦੇ ਨੇ। ਕਰੋ ਕ੍ਰਿਟੀਸਾਈਜ਼, ਲੇਕਿਨ ਇਸ ਪ੍ਰੋਗਰਾਮਾਂ ਦੇ ਅੰਦਰ ਤੁਹਾਨੂੰ ਉੱਥੇ ਆ ਕੇ ਨਤਮਸਤਕ ਹੋਣਾ ਚਾਹੀਦਾ ਸੀਗਾ, ਜਿਹਦੇ ਵਿੱਚ ਤੁਹਾਡੀ ਵੀ ਇੱਜ਼ਤ ਵੱਧਦੀ ਔਰ ਦੁਨੀਆ ਦੇਖਦੀ ਕਿ ਹਾਂ ਬਈ ਸਾਡੇ ਸਿੱਖ ਇਤਿਹਾਸ ਦਾ ਕੀ ਇਤਿਹਾਸ ਹੈ ਔਰ ਅਸੀਂ ਸਾਰੇ ਇਕੱਠੇ ਹੈਗੇ ਹਾਂ। ਘੱਟੋ ਘੱਟ ਇਸ ਮਾਮਲੇ ਦੇ ਵਿੱਚ ਤੇ ਆਪਣੇ ਆਪ ਨੂੰ ਸਭ ਨੂੰ ਸਾਨੂੰ ਇਕੱਠਾ ਕਰ ਲੈਣਾ ਚਾਹੀਦਾ ਸੀਗਾ। ਲੇਕਿਨ ਉਹ ਹਰ ਚੀਜ਼ ਦੇ ਵਿੱਚ ਬੁਰਾਈਆਂ ਲੱਭਦੇ ਨੇ। ਅੱਜ ਤੱਕ ਉਹਨਾਂ ਨੇ ਕੋਈ ਵੀ ਐਸਾ ਕੰਮ ਨਹੀਂ ਕੀਤਾ ਕਿ ਜਿਹੜੀ ਅਸੀਂ ਉਹਨਾਂ ਦੀ ਅੱਛਾਈ ਕਰੀਏ। ਪਹਿਲੇ ਸਾਡੇ ਸਰਨਾ ਸਾਹਿਬ ਦੀ ਕਮੇਟੀ ਰਹੀ, ਉਹ ਹਮੇਸ਼ਾ ਕਾਂਗਰਸ ਦੇ ਨਾਲ ਰਹੇ। ਅੱਜ ਤੱਕ ਉਹ ਕਾਂਗਰਸ ਦੇ ਨਾਲ ਰਹਿ ਕੇ ਲਾਲ ਕਿਲ੍ਹੇ ਉੱਤੇ ਪ੍ਰੋਗਰਾਮ ਨਹੀਂ ਕਰਾ ਪਾਏ। ਚਾਹੇ ਦਿੱਲੀ ਕਮੇਟੀ ਦੇ ਵਿੱਚ ਚਾਹੇ ਪਹਿਲੇ ਮਨਜੀਤ ਸਿੰਘ ਜੀ ਜੀਕੇ ਸਾਹਿਬ ਹੋਣ ਜਾਂ ਹੁਣ ਦੇ ਪ੍ਰਧਾਨ ਜਿਹੜੇ ਹਰਮੀਤ ਸਿੰਘ ਜੀ ਕਾਲਕਾ ਜੀ ਨੇ, ਚਾਹੇ ਮਨਿੰਦਰ ਸਿੰਘ ਸਿਰਸਾ ਜੀ ਨੇ, ਜਿਸ ਤਰ੍ਹਾਂ ਦੇ ਵੀ ਹੋਣ, ਲੇਕਿਨ ਉਹਨਾਂ ਨੇ ਆਪਣੀ ਕੌਮ ਦਾ ਪੂਰੀ ਦੁਨੀਆ ਦੇ ਅੰਦਰ ਇੱਕ ਵਾਰ ਨਾਮ ਕਰ ਦਿੱਤਾ ਸਿੱਖ ਕੌਮ ਦਾ ਕਿ ਹਾਂਜੀ ਸਿੱਖ ਕੌਮ ਵੀ ਕਿ ਇਸ ਦੁਨੀਆ ਦੇ ਵਿੱਚ ਹੈਗੀ ਏ। ਔਰ ਮੈਂ ਬਹੁਤ ਜ਼ਿਆਦਾ ਇਸ ਮਾਮਲੇ ਦੇ ਵਿੱਚ ਅੱਜ ਸਾਰੀ ਦੁਨੀਆ ਦਾ ਸ਼ੁਕਰਗੁਜ਼ਾਰ ਹਾਂ ਕਿ ਅੱਜ ਸਾਨੂੰ ਇਹ ਮੌਕਾ ਸਾਡੀ ਜ਼ਿੰਦਗੀ ਦੇ ਅੰਦਰ ਇਹ ਸ਼ਤਾਬਦੀ ਆਈ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਹੈ ਪੰਜਾਹ ਸਾਲਾਂ ਬਾਅਦ ਅਸੀਂ ਦੁਬਾਰਾ ਇਸ ਸ਼ਤਾਬਦੀ ਦੇ ਵਿੱਚ ਅਸੀਂ ਨਹੀਂ ਦੇਖ ਪਾਵਾਂਗੇ, ਕਿਉਂਕਿ ਪੰਜਾਹ ਸਾਲ ਹੁਣ ਅੱਗੇ ਜ਼ਿੰਦਗੀ ਹੈ ਨਹੀਂ ਕਿ ਅਸੀਂ ਹੁਣ ਦੂਜੀ ਸ਼ਤਾਬਦੀ ਦੇਖ ਪਾਈਏ। ਲੇਕਿਨ ਮੈਂ ਸਿਰਫ ਇੰਨੀ ਹੀ ਗੱਲ ਕਹਿਣਾ ਚਾਹੁੰਦਾ ਵਾਂ ਆਪਣੇ ਵੀਰਾਂ ਨੂੰ ਜਿਹੜੇ ਵਿਰੋਧੀ ਪਾਰਟੀ ਦੇ ਹੈਗੇ ਨੇ, ਤੁਸੀਂ ਪੋਲੀਟੀਕਲ ਆਦਮੀ ਹੈਗੇ ਹੋ, ਤੁਸੀਂ ਜਿੰਨੀ ਮਰਜ਼ੀ ਪੋਲੀਟਿਕਸ ਕਰੋ, ਸਾਨੂੰ ਪੋਲੀਟਿਕਸ ਨਾਲ ਕੋਈ ਮਤਲਬ ਨਹੀਂ, ਕੋਈ ਲੈਣਾ ਦੇਣਾ ਨਹੀਂ। ਸਾਡਾ ਸਿਰਫ ਇੱਕੋ ਹੀ ਮਕਸਦ ਹੈ ਕਿ ਜਿੱਥੇ ਗੁਰੂ ਮਹਾਰਾਜ ਦਾ ਪ੍ਰੋਗਰਾਮ ਹੋ ਰਿਹਾ ਹੋਏ, ਉੱਥੇ ਆਪ ਸਾਰੇ ਮਿਲ ਕੇ ਵੱਧ ਚੜ੍ਹ ਕੇ ਉਹਨਾਂ ਦਾ ਸਾਥ ਦਿਓ। ਕੱਲ੍ਹ ਨੂੰ ਪਤਾ ਨਹੀਂ ਤੁਸੀਂ ਆਓਗੇ, ਤੁਹਾਡਾ ਵੀ ਸਾਥ ਦੇਣ, ਮੈਂ ਉਹਨਾਂ ਨੂੰ ਇਹ ਕਹਿਣਾ, ਲੇਕਿਨ ਕਦੀ ਵੀ ਐਵੇਂ ਜਿਹੇ ਪ੍ਰੋਗਰਾਮ ਨੂੰ ਕ੍ਰਿਟਿਸਾਈਜ਼ ਨਾ ਕਰੋ। ਵੀਰ ਜੀ, ਮੈਂ ਤੁਹਾਨੂੰ ਬੇਨਤੀ ਕਰਨਾ ਚਾਹਾਂਗਾ ਕਿ ਅਗਰ ਤੁਸੀਂ ਹਰ ਚੀਜ਼ ਦੇ ਵਿੱਚ ਦੂਜਿਆਂ ਨੂੰ ਕਟਘਰੇ ਦੇ ਅੰਦਰ ਖੜ੍ਹਾ ਕਰੋਗੇ ਤੇ ਕੱਲ੍ਹ ਨੂੰ ਅੱਗੇ ਇਹ ਚੀਜ਼ ਤੁਹਾਡੇ ਉੱਤੇ ਵੀ ਆਉਣੀ ਹੈ। ਆਪਣੀ ਕੌਮ ਦੇ ਨਾਲ ਹੋਵੋ, ਕੌਮ ਦੇ ਦਰਦੀ ਬਣੋ। ਘੱਟੋ ਘੱਟ ਅੱਜ ਤੱਕ ਸਰਨਾ ਸਾਹਿਬ ਨੇ ਆਪਣੀ ਕੌਮ ਦੇ ਵਾਸਤੇ ਕੀਤਾ ਕੀ ਹੈ, ਸਾਨੂੰ ਤਾਂ ਇਹ ਸਮਝਾ ਦਿਓ ਕਿ ਉਹਨਾਂ ਨੇ ਆਪਣੀ ਕੌਮ ਵਾਸਤੇ ਕੀਤਾ ਕੀ ਹੈ। ਸਿਰਫ ਉਹਨਾਂ ਨੇ, ਉਹਨਾਂ ਦੀ ਸ਼ਬਦਾਵਲੀ ਵੀ ਐਸੀ ਹੈਗੀ ਹੈ ਕਿ ਉਹ ਕਿਸੇ ਜਗ੍ਹਾ 'ਤੇ ਖੜ੍ਹੇ ਹੋਣਗੇ ਤੇ ਉਹਨਾਂ ਦੀ ਸ਼ਬਦਾਵਲੀ ਐਸੀ ਬੋਲੀ ਜਾਂਦੀ ਹੈ ਕਿ ਮੈਂ ਇਸ ਵੀਡੀਓ ਦੇ ਵਿੱਚ ਉਹਨਾਂ ਦੇ ਕੋਈ ਐਸੀ ਗੱਲ ਨਹੀਂ ਬੋਲ ਸਕਦਾ ਕਿ ਬਾਕੀ ਮੈਂ ਇੰਨਾ ਹੀ ਕਹਿਣਾ ਚਾਹਾਂਗਾ ਕਿ ਕਦੀ ਵੀ ਇਹਨਾਂ ਚੀਜ਼ਾਂ ਨੂੰ ਅੱਗੇ ਧਿਆਨ ਰੱਖੋ ਵੀਰ ਜੀ, ਕਿ ਸਾਥ ਮਿਲ ਕੇ ਸਭ ਚੱਲੋ, ਕਿਉਂਕਿ ਇੰਨਾ ਹੀ ਸ਼ਾਨਦਾਰ ਜੋ ਪ੍ਰੋਗਰਾਮ ਹੋਇਆ ਹੈ, ਸ਼ਾਇਦ ਮੇਰੇ ਖਿਆਲ ਨਾਲ ਹੁਣ ਜ਼ਿੰਦਗੀ ਦੇ ਵਿੱਚ ਦੁਬਾਰਾ ਇਸ ਤਰ੍ਹਾਂ ਦਾ ਪ੍ਰੋਗਰਾਮ ਦੇਖਣ ਨੂੰ ਸ਼ਾਇਦ ਹੀ ਮਿਲੇ। ਅਸੀਂ ਗੁਰੂ ਅੱਗੇ ਅਰਦਾਸ ਕਰਾਂਗੇ ਕਿ ਮਹਾਰਾਜ ਸਾਰਿਆਂ ਨੂੰ ਸੁਮੱਤ ਬਖਸ਼ੇ, ਆਉਣ ਵਾਲਾ ਸਮਾਂ ਸਭ ਵਾਸਤੇ ਚੜ੍ਹਦੀ ਕਲਾ ਦੇ ਵਿੱਚ ਬਤੀਤ ਹੋਵੇ। ਜੇਕਰ ਮੇਰੀ ਗੱਲ ਦੇ ਵਿੱਚ ਆਪ ਨੇ ਜੋ ਕੋਈ ਬੁਰਾ ਲੱਗਿਆ ਹੋਵੇ ਜਾਂ ਮੈਂ ਕੋਈ ਵਾਧ ਘਾਟ ਬੋਲ ਗਿਆ ਹੋਵਾਂ, ਤੇ ਇਸ ਗੱਲੋਂ ਮੈਨੂੰ ਪਲੀਜ਼ ਖਿਮਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਜਿੰਨਾ ਹੋ ਸਕੇ ਇਸ ਵੀਡੀਓ ਨੂੰ ਸ਼ੇਅਰ, ਕਮੈਂਟ ਔਰ ਅੱਗੇ ਜਿੰਨਾ ਹੋ ਸਕੇ ਅੱਗੇ ਤੱਕ ਪਹੁੰਚਾਓ, ਤਾਂ ਕਿ ਲੋਕਾਂ ਨੂੰ ਸਾਡੇ ਇਤਿਹਾਸ ਦੇ ਬਾਰੇ ਪਤਾ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।